ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਜਿਹੜਾ ਲੁਧਿਆਣਾ ਵਿਖੇ ਅੱਜ ਉਹਨਾਂ ਆਈਏਐਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ ਜੇਈਈ, ਨੀਟ, ਯੂਪੀਐਸਸੀ ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਅਤੇ ਆਈਪੀਐਸ ਜਿਹੜੇ ਬੱਚਿਆਂ ਨੇ ਤਿਆਰੀ ਕੀਤੀ ਹੈ ਤੇ ਜਿਹੜਾ ਰੈਂਕ ਲਿੱਤੇ ਪੰਜਾਬ ਦੇ ਵਿੱਚ, ਖਾਸ ਕਰਕੇ ਅ, ਸਹਿਯੋਗ ਸਿੱਖਿਆ ਸਮਿਤੀ ਦੁਆਰਾ ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਦੀ income tax deputy commissioner Samandeep Kaur ji. Madam, ਅੱਜ ਅ, ਇੱਕ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਅੱਜ ਸਨਮਾਨਿਤ ਕੀਤਾ ਗਿਆ, ਆਈਏਐਸ ਤੇ ਆਈਪੀਐਸ ਦੀ ਤਿਆਰੀ ਵਾਸਤੇ ਬਹੁਤ ਕੜੀ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਵੀ ਖੁਦ ਡਿਪਟੀ ਕਮਿਸ਼ਨਰ ਹੈ, ਕਿਸ ਤਰ੍ਹਾਂ ਤੁਹਾਡਾ ਦੌਰ ਹੈ?
ਅ, ਬਿਲਕੁਲ ਜੀ, ਮਿਹਨਤ ਤਾਂ ਦਾ ਕੋਈ ਸਬਸਟੀਟਿਊਟ ਨਹੀਂ ਹੈ, ਕਿਉਂਕਿ ਐਗਜ਼ਾਮ ਇੰਡੀਆ ਦਾ ਅਗਰ ਇਹਨੂੰ tough one of the toughest exams ਮੰਨਦੇ ਆ ਤਾਂ ਉਹਦੇ ਪਿੱਛੇ ਬਿਲਕੁਲ ਵੈਲਿਡਲੀ ਮੰਨਦੇ ਨੇ, ਤਾਂ ਮਿਹਨਤ ਵੀ ਬਿਲਕੁਲ ਲੱਗਦੀ ਹੈ, ਬਟ ਉਹਦੇ ਰਿਵਾਰਡਸ ਵੀ ਉਨੇ ਹੀ ਜ਼ਿਆਦਾ ਅੱਛੇ ਨੇ ਜਿੰਨੀ ਇਹਦੀ ਇਹਦੀ ਮਿਹਨਤ ਹੈ। ਤਾਂ ਇੱਕ ਸਿਵਲ ਸਰਵਿਸਿਜ਼ ਇੱਕ ਇੱਦਾਂ ਦਾ ਐਗਜ਼ਾਮ ਹੈ ਜਿਹੜਾ ਕਿ ਮਤਲਬ ਕਿਸੇ ਵੀ ਸੋਸ਼ਲ ਸਟੇਟਸ ਤੋਂ ਸਟੂਡੈਂਟਸ ਆਉਂਦੇ ਨੇ, ਉਹਨਾਂ ਸਭ ਲਈ ਇੱਕ ਬਹੁਤ ਵੱਡਾ ਇਕੁਅਲਾਈਜ਼ਰ ਹੈ। ਤੁਸੀਂ ਅਗਰ ਇਹ ਕਲੀਅਰ ਕਰਦੇ ਹੋ ਤਾਂ ਤੁਹਾਡੀ ਰਿਸਪੈਕਟ, ਤੁਹਾਡੇ ਫੈਮਿਲੀ ਦਾ ਸਟੇਟਸ, ਸੋਸ਼ਲੀ ਸਟੇਟਸ, ਉਹ ਸਭ ਚੀਜ਼ਾਂ ਲਈ ਇੱਕ ਬਹੁਤ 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 ਇੰਪਰੂਵ ਕਰ ਦਿੰਦਾ। ਤਾਂ ਸਪੈਸ਼ਲੀ ਫॉर ਵੂਮਨ, ਤੇ ਮੈਂ ਖੁਦ ਇੱਕ ਇਹੋ ਜਿਹੇ ਬੈਕਗਰਾਉਂਡ ਤੋਂ ਆਉਂਦੀ ਹਾਂ ਜਿੱਥੇ ਕਿ ਜ਼ਿਆਦਾ ਐਜੂਕੇਸ਼ਨਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ ਗਈ, ਬਟ ਇੱਕ ਐਜੂਕੇਸ਼ਨ ਤੇ ਉਸ ਐਜੂਕੇਸ਼ਨ ਦੇ ਵਿੱਚ ਸਿਵਲ ਸਰਵਿਸਿਜ਼ ਇੱਕ ਬਹੁਤ ਬਹੁਤ ਵੱਡਾ ਪਲੈਟਫਾਰਮ ਦਿੰਦਾ ਹੈ ਹਰ ਇੱਕ ਬੱਚੇ ਨੂੰ ਤੇ ਉਹਨਾਂ ਨੂੰ ਉਹਨਾਂ ਦੀਆਂ ਫਰਦਰ ਜਨਰੇਸ਼ਨਸ ਨੂੰ ਇੰਪਰੂਵ ਕਰਨ ਦੀ ਕੈਪੇਬਿਲਿਟੀ ਰੱਖਦਾ।
ਕਿਸ ਤਰ੍ਹਾਂ ਦੇਖਦੇ ਹੋ, ਅ, ਖਾਸ ਕਰਕੇ ਲੜਕੀਆਂ ਦੀ ਗੱਲ ਕੀਤੀ ਜਾਂਦੀ ਹੈ, ਮਹਿਲਾ ਇੰਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ, ਅੱਜ ਵੀ ਉਹ ਲੜਕੀਆਂ ਕਾਫੀ ਕੁਝ ਪਰਿਵਾਰ ਆਰਥਿਕ ਪ੍ਰੋਬਲਮ ਵੱਲੋਂ ਜਾਂ ਉਹ ਸਟੱਡੀ ਨਹੀਂ ਕਰਦੀ। ਮਨ ਤਾਂ ਹੁੰਦਾ ਵੀ ਮੈਂ ਵੀ ਆਈ ਪੀ ਐਸ ਅਫਸਰ ਬਣਨਾ ਜਾਂ ਮੈਂ ਵੀ ਕੋਈ ਵੱਡਾ ਅਧਿਕਾਰੀ ਬਣਨਾ, ਲੇਕਿਨ ਕੁਝ ਹਾਲਾਤ ਇੱਦਾਂ ਦੇ ਬਣ ਜਾਂਦੇ ਹੈ ਜਾਂ ਸਟੱਡੀ ਨਹੀਂ ਕਰ ਸਕਦੇ। ਕੀ ਮੈਸੇਜ ਉਹਨਾਂ ਲੜਕੀਆਂ ਨੂੰ?
ਦੇਖੋ, ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਕੰਸਟ੍ਰੇਂਟਸ ਤੋਂ ਜ਼ਿਆਦਾ ਜਿਹੜਾ ਲੜਕੀਆਂ ਨੂੰ ਇੱਕ ਪਿੱਛੇ ਖਿੱਚਣ ਵਾਲੀ ਚੀਜ਼ ਹੈ, ਉਹ ਹੈਗੀ ਲੈਕ ਆਫ ਅਵੇਅਰਨੈਸ। ਇੱਕ ਤਾਂ ਪਹਿਲਾਂ ਫੈਮਿਲੀਜ਼ ਦੇ ਵਿੱਚ ਇੰਨੀ ਅਵੇਅਰਨੈਸ ਨਹੀਂ ਹੁੰਦੀ ਤੇ ਥੋੜ੍ਹੀ ਜਿਹੀ ਸੋਚ ਐਵੇਂ ਹੁੰਦੀ ਹੈ ਕਿ ਉਹਨਾਂ ਨੂੰ ਬਾਹਰ ਨਹੀਂ ਭੇਜਣਾ। ਤਾਂ ਮੈਂ ਖੁਦ ਲੁਧਿਆਣਾ ਰਹਿ ਕੇ ਪੜ੍ਹਾਈ ਕੀਤੀ ਹੈ, ਤਾਂ ਯੂ ਪੀ ਐਸ ਸੀ ਲਈ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਕਿ ਤੁਹਾਨੂੰ ਕਿਤੇ ਦਿੱਲੀ ਜਾਣਾ ਪਊਗਾ, ਕਿਤੇ ਬਾਹਰ ਜਾਣਾ ਪਊਗਾ। ਹੁਣ ਵੈਸੇ ਵੀ ਅੱਜ ਦੀ ਜਨਰੇਸ਼ਨ ਦੇ ਵਿੱਚ ਇੰਟਰਨੈਟ ਅਵੇਲੇਬਲ ਹਰ ਕਿਸੇ ਬੱਚੇ ਕੋਲ ਹੈ ਤੇ ਇੰਨੇ ਜ਼ਿਆਦਾ ਰਿਸੋਰਸਿਸ ਅਵੇਲੇਬਲ ਨੇ ਕਿ ਤੁਸੀਂ ਘਰ ਬੈਠ ਕੇ ਵੀ ਪੜ੍ਹ ਸਕਦੇ ਹੋ। ਤਾਂ ਉਹਨਾਂ ਲਈ ਬਸ ਇੱਕ ਮੋਟੀਵੇਸ਼ਨ ਹੈ ਕਿ ਆਪਣੀ ਇੱਕ ਹਿੰਮਤ ਰੱਖੋ, ਆਪਣੀ ਸੋਚ ਵੱਡੀ ਰੱਖੋ ਸਭ ਤੋਂ ਪਹਿਲਾਂ ਤਾਂ ਕਿ ਤੁਸੀਂ ਇਹ ਕਰ ਸਕਦੇ ਹੋ, ਤਾਂ ਆਪਣੇ ਆਪ ਰਸਤੇ ਨਿਕਲ ਆਉਂਦੇ ਨੇ। ਤਾਂ ਉਹਦੇ ਲਈ ਮਤਲਬ ਇੱਥੇ ਸੰਕਲਪ ਇੱਕ ਇੰਨੀ ਵਧੀਆ ਇੰਸਟੀਚਿਊਟ ਬਣਾਈ ਹੈ ਉਹਨਾਂ ਨੇ ਸਭ ਨੂੰ ਗਾਈਡ ਕਰਨ ਲਈ, ਅਸੀਂ ਹੈਗੇ ਹਾਂ ਗਾਈਡ ਕਰਨ ਲਈ। ਤਾਂ ਬਸ ਜਸਟ ਇੱਕ ਪਹਿਲਾਂ ਆਪਣਾ ਥਾਟ ਰੱਖੋ, ਸੋਚੋ ਤੁਸੀਂ ਕਰਨਾ ਚਾਹੁੰਦੇ ਹੋ, ਉਸ ਤੋਂ ਬਾਅਦ ਤੁਹਾਨੂੰ ਰਸਤੇ ਮਿਲ ਜਾਣਗੇ ਆਪਣੇ ਆਪ।
ਅ, ਇੱਕ ਤੁਸੀਂ ਗੱਲ ਕੀਤੀ ਹਿਊਮੈਨਿਟੀ ਦੀ ਗੱਲ ਕੀਤੀ ਹੈ, ਅ, ਹਮੇਸ਼ਾ ਹੀ ਇਹ ਗੱਲ ਹੁੰਦੀ ਜਦੋਂ ਪੰਜਾਬ ਦੇ ਕੋਈ ਵੀ ਆਪਾਂ ਅ, ਅਦਾਰੇ 'ਚ ਜਾਂਦੇ ਹਾਂ ਤੇ ਹਮੇਸ਼ਾ ਜਦੋਂ ਸਰਕਾਰੀ ਬਾਬੂ ਦੀ ਗੱਲ ਕੀਤੀ, ਸਰਕਾਰੀ ਬਾਬੂ, ਉਹ ਕੁਛ ਬਿਹੇਵੀਅਰ ਇੱਦਾਂ ਦਾ ਹੁੰਦਾ ਕਿ ਲੱਗ ਰਿਹਾ ਵੀ ਪੰਜਾਬ ਦੇ ਹੁਣ ਜਿਹੜੇ ਅਧਿਕਾਰੀ ਹੈ, ਵਿਨਮਰਤਾ ਬਹੁਤ ਜ਼ਰੂਰੀ ਹੈ, ਉਹੀ ਇੱਕ ਉਹਨਾਂ ਦੀ ਪਹਿਚਾਣ ਬਣਾਉਂਦੀ ਹੈ।
ਨਹੀਂ, ਬਿਲਕੁਲ, ਮਤਲਬ ਇਹ ਤਾਂ ਇੱਕ ਸਿਵਲ ਸਰਵੈਂਟ ਦੀ ਮਤਲਬ ਬੇਸਿਕ ਕੁਆਲਿਟੀਜ਼ 'ਚ ਗਿਣਿਆ ਜਾਂਦਾ, ਹੰਬਲ ਰਹਿਣਾ, ਅਨੋਨਿਮਸ ਰਹਿਣਾ, ਆਪਣਾ ਕੰਮ ਕਰਦੇ ਰਹਿਣਾ। ਤੇ ਮਤਲਬ ਉਹ ਸਿਰਫ ਪੰਜਾਬ ਲਈ ਨਹੀਂ, ਮੈਂ ਕਹਿ ਰਹੀ ਹਾਂ ਕਿ ਪੂਰੇ ਇੰਡੀਆ 'ਚ ਜਿੰਨੇ ਸਿਵਲ ਸਰਵਿਸਿਜ਼ ਐਸਪੀਰੈਂਟ ਨੇ, ਜਿੰਨੇ ਸਿਵਲ ਸਰਵਿਸਿਜ਼ ਆਫਿਸਰ ਨੇ, ਉਹਨਾਂ ਲਈ ਹਿਊਮਿਲਿਟੀ ਇੱਕ ਬਹੁਤ ਬਹੁਤ ਇੰਪੋਰਟੈਂਟ ਫੈਕਟਰ ਹੈ ਕਿ ਸਭ ਨੂੰ ਜੋ ਵੀ ਤੁਹਾਡੇ ਕੋਲ ਆਇਆ ਉਹਨੂੰ ਇਕੁਅਲੀ ਟਰੀਟ ਕਰਨਾ ਤੇ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਨਾ।
ਅੱਜ ਕੀ ਮੈਸੇਜ ਹੈ, ਖਾਸ ਕਰ ਲੜਕੀਆਂ ਵਾਸਤੇ ਵੀ ਉਹ ਮੈਸੇਜ ਹੈ ਸਟੱਡੀ ਦਾ, ਜਿੱਦਾਂ ਤੁਸੀਂ ਵੀ ਖੁਦ ਇੱਕ ਡਿਪਟੀ ਕਮਿਸ਼ਨਰ ਇਨਕਮ ਟੈਕਸ ਬਣੇ ਆ, ਕਿਸ ਤਰ੍ਹਾਂ ਦਾ ਏਮ ਹੋਣਾ ਚਾਹੀਦਾ, ਕੀ ਲੜਕੀਆਂ ਦਾ, ਖਾਸ ਕਰਕੇ ਲੜਕੀ ਐਮਪਾਵਰਮੈਂਟ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਅ, ਕੀ ਏਮ ਹੋਵੇ ਔਰ ਕਿਸ ਤਰ੍ਹਾਂ ਦੀ ਸਟੱਡੀ ਉਹਨਾਂ ਨੂੰ ਕਰਨੀ ਚਾਹੀਦੀ ਹੈ ਅੱਜ ਦੇ ਦੌਰ 'ਚ? ਅਗਰ ਉਹ ਆਈ ਪੀ ਐਸ ਨਹੀਂ ਬਣਦਾ ਜਾਂ ਆਈ I S ਨਹੀਂ ਬਣਦਾ, ਹੋਰ ਕਿਹੜੀ ਫੀਲਡ ਹੈ ਜਾਂ ਕਿ ਉਹ ਆਪਣੇ ਆਪ ਨੂੰ ਏਮ ਨੂੰ ਅਚੀਵ ਕਰ ਸਕਦਾ?
ਦੇਖੋ, ਮਤਲਬ ਵਿਮਨ ਐਮਪਾਵਰਮੈਂਟ ਦਾ ਮੈਨੂੰ ਲੱਗਦਾ ਕਿ ਅਗਰ ਸਭ ਤੋਂ ਤੁਸੀਂ ਵਿਮਨ ਐਮਪਾਵਰਮੈਂਟ ਨੂੰ ਅਚੀਵ ਕਰ ਸਕਦੇ ਹੋ, ਉਹਦੇ ਲਈ ਇੱਕ ਸਭ ਤੋਂ ਵੱਡਾ ਫੈਕਟਰ ਹੈ ਫਾਈਨੈਂਸ਼ੀਅਲ ਇੰਡੀਪੈਂਡੈਂਸ ਲੜਕੀਆਂ ਲਈ। ਤਾਂ ਫਾਈਨੈਂਸ਼ੀਅਲ ਇੰਡੀਪੈਂਡੈਂਸ ਕਦੋਂ ਆਊਗੀ? ਜਦੋਂ ਉਹ ਐਜੂਕੇਟਿਡ ਹੋਣਗੀਆਂ, ਉਹ ਚਾਹੇ ਕਿਸੇ ਵੀ ਫੀਲਡ 'ਚ ਹੋਣ ਤੇ ਇੱਕ ਜੌਬ 'ਚ ਹੋਣਗੀਆਂ। ਤਾਂ ਉਹ ਜ਼ਰੂਰੀ ਨਹੀਂ ਉਹ ਆਈ ਏ ਐਸ, ਆਈ ਪੀ ਐਸ ਦਾ ਸੁਪਨਾ ਲੈਣ, ਕਿਸੇ ਵੀ ਚੀਜ਼ ਦਾ ਸੁਪਨਾ ਲੈ ਸਕਦੇ ਆ। ਬਟ ਉਹਦੇ ਲਈ ਇਹ ਹੈ ਕਿ ਇੱਕ ਤਾਂ ਪੇਰੈਂਟਸ ਦਾ ਸਪੋਰਟ ਉਹਨਾਂ ਦੀ ਸੋਚ, ਲੜਕੀਆਂ ਦੀ ਸੋਚ, ਉਹਨਾਂ ਨੂੰ ਥੋੜੀ ਫਰੀਡਮ ਦੇਣਾ ਕਿ ਉਹ ਘਰ ਤੋਂ ਬਾਹਰ ਨਿਕਲ ਸਕਣ, ਆਪਣੇ ਡਿਸੀਜਨਸ ਆਪ ਲੈ ਸਕਣ, ਉਹ ਉਹਦੀ ਸ਼ੁਰੂਆਤ ਘਰ ਦੇ ਛੋਟੇ ਛੋਟੇ ਡਿਸੀਜਨਸ ਤੋਂ ਹੋ ਸਕਦੀ ਹੈ। ਉਸ I S I P S ਤਾਂ ਇੱਕ ਬਹੁਤ ਵੱਡੀ ਚੀਜ਼ ਹੈ, ਬਟ ਉਹਦੇ ਲਈ ਤੁਸੀਂ ਉਹਨੂੰ ਪਹਿਲਾਂ ਘਰ ਚੋਂ ਕਿੰਨੇ ਉਹਦੀ ਉਹਨੂੰ ਕਿੰਨਾ ਪੁੱਛਿਆ ਜਾਂਦਾ ਕੋਈ ਡਿਸੀਜਨ ਲੈਣ ਲੱਗੇ, ਉਹ ਬਹੁਤ ਇੰਪੋਰਟੈਂਟ ਹੈ। ਉਹੀ ਚੀਜ਼ਾਂ ਜੋ ਤੁਸੀਂ ਹਰ ਇੱਕ ਛੋਟੇ ਡਿਸੀਜਨ ਉਹਨੂੰ ਇਨਵੋਲਵ ਕਰੋਗੇ ਤਾਂ ਉਹਦਾ ਕੌਨਫੀਡੈਂਸ ਵਧੇਗਾ, ਉਹ ਆਪਣੇ ਆਪ ਲਾਈਫ 'ਚ ਹੋਰ ਕੀ ਓਪਰਚੁਨਿਟੀਜ਼ ਨੇ, ਕੋਈ ਵੀ ਓਪਰਚੁਨਿਟੀਜ਼ ਨੂੰ ਅਵੇਲ ਕਰ ਸਕਦਾ।
ਬਹੁਤ ਬਹੁਤ ਸ਼ੁਕਰੀਆ ਮੈਮ।
Thank you.
ਤੋ ਇਹ ਸਨ ਇਨਕਮ ਟੈਕਸ ਦੇ ਡਿਪਟੀ ਕਮਿਸ਼ਨਰ ਮੈਡਮ Samandeep Kaur ji. ਖਾਸ ਕਰਕੇ ਉਹਨਾਂ ਪੇਰੈਂਟਸ ਕਰਕੇ ਬਹੁਤ ਵੱਡਾ ਮੈਸੇਜ ਦਿੱਤਾ ਵੀ ਆਪਣੀ ਲੜਕੀਆਂ ਨੂੰ ਖਾਸ ਕਰਕੇ ਉਹ ਫੈਸਲੇ ਦੇਣ ਦੇ ਵਿੱਚ, ਲੈਣ ਦੇ ਵਿੱਚ ਵੀ ਉਹਨਾਂ ਨੂੰ ਇੰਡੀਪੈਂਡੈਂਟ ਖੁੱਲ੍ਹ ਹੋਣੀ ਚਾਹੀਦੀ ਹੈ, ਤਾਂ ਕਿ ਉਹ ਅੱਗੇ ਜਾ ਕੇ ਜ਼ਰੂਰੀ ਨਹੀਂ ਆਈ ਪੀ ਐਸ ਬਣਨਾ ਜਾਂ ਆਈ ਏ ਐਸ ਬਣਨਾ, ਕਿਸੇ ਹੋਰ ਵੀ ਅੱਛੀ ਫੀਲਡ ਜਾ ਕੇ ਉਹ ਮਿਹਨਤ ਕਰ ਸਕਦੇ, ਅੱਛੇ ਜਿਹੇ ਡਿਸੀਜਨ ਲੈ ਸਕਦੇ। ਬਿਲਕੁਲ ਉਹਨਾਂ ਨੂੰ ਖੁੱਲ੍ਹਾ ਵਾਤਾਵਰਨ ਦੇਣਾ ਚਾਹੀਦਾ ਤਾਂ ਕਿ ਉਹ ਬਾਹਰ ਵੀ ਜਾ ਸਕਣ ਤੇ ਆਪਣੇ ਹਦੂਦ ਦੇ ਵਿੱਚ ਰਹਿ ਸਕਣ, ਤਾਂ ਕਿ ਕਿਸੇ ਨਾ ਕਿਸੇ ਜਾ ਕੇ ਉਹ ਅੱਗੇ ਇਸ ਤਰ੍ਹਾਂ ਦੀ ਹੋਰ ਬਿਜ਼ਨਸ ਪੜ੍ਹਾਈਆਂ ਕਰਕੇ ਆਪਣਾ ਤੇ ਤੁਹਾਡਾ ਨਾਮ ਵੀ ਰੋਸ਼ਨ ਕਰ ਸਕਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।